ਬੀਤੇ ਦਿਨ ਭਦੌੜ ਦੇ ਪਿੰਡ ਸਹਿਣਾ ਦੇ ਵਿੱਚ ਸੁਖਵਿੰਦਰ ਸਿੰਘ ਕਲਕੱਤਾ ਨਾਂ ਦੇ ਵਿਅਕਤੀ ਦਾ ਕਤਲ ਹੋ ਜਾਂਦਾ। ਸਾਬਕਾ ਸਰਪੰਚ ਮਲਕੀਤ ਕੌਰ ਦਾ ਪੁੱਤਰ ਹੁੰਦਾ ਸੁਖਵਿੰਦਰ ਸਿੰਘ ਕਲਕੱਤਾ। ਪਿੰਡ ਦੇ ਬੱਸ ਸਟੈਂਡ ਦੇ ਵਿੱਚ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਬਾਹਰ ਬੈਠੇ ਹੁੰਦੇ ਨੇ ਤੇ ਅਚਾਨਕ ਗੋਲੀ ਮਾਰ ਕੇ ਕਤਲ ਕੀਤਾ ਜਾਂਦਾ। ਉਸ ਮਾਮਲੇ ਦੇ ਵਿੱਚ ਅਹਿਮ ਅਪਡੇਟ ਆ, ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਆ, 2 ਵਿਅਕਤੀਆਂ ਖਿਲਾਫ FIR ਦਰਜ ਕੀਤੀ ਗਈ ਆ। ਸੁਖਵਿੰਦਰ ਕਲਕੱਤਾ ਦੇ ਭਰਾ ਦੇ ਬਿਆਨਾਂ ਦੇ ਉੱਪਰ FIR ਦਰਜ ਕੀਤੀ ਗਈ ਆ, ਜਿਸ ਦੇ ਵਿੱਚ ਇਹ ਬਿਆਨ ਦਰਜ ਕਰਵਾਏ ਗਏ ਨੇ ਕਿ ਗੁਰਦੀਪ ਦਾਸ ਅਤੇ ਹਰਜਿੰਦਰ ਖਿਲਾਫ FIR ਦਰਜ ਕੀਤੀ ਗਈ ਹੈ। ਇਹ ਕਿਹਾ ਗਿਆ ਕਿ ਗੁਰਦੀਪ ਦਾਸ ਨੇ ਕਤਲ ਕਰਵਾਇਆ, ਹਰਜਿੰਦਰ ਨੂੰ ਸੁਪਾਰੀ ਦੇ ਕੇ ਸਾਰਾ ਕਤਲ ਕਰਵਾਇਆ ਗਿਆ। ਦਰਅਸਲ ਉਸਦੇ ਭਰਾ ਦੇ ਬਿਆਨ ਨੇ ਕਿ ਗੁਰਦੀਪ ਦਾਸ ਦੇ ਪਤਨੀ ਨੇ ਜਿਹੜੇ ਉਹ ਸੁਖਵਿੰਦਰ ਕਲਕੱਤਾ ਦੇ ਮਾਂ ਤੋਂ ਜਿਹੜੇ ਸਰਪੰਚੀ ਦੀ ਚੋਣ ਹਾਰੇ ਸੀ ਤੇ ਇਸ ਕਰਕੇ ਉਸ ਵਕਤ ਦੀ ਜਿਹੜੀ ਰਾਜਨੀਤੀ ਨੂੰ ਲੈ ਕੇ ਜਾਂ ਨਿੱਜੀ ਰੰਜਿਸ਼ ਚੱਲਦੀ ਆ ਰਹੀ ਹੈ ਤੇ ਇਸ ਕਰਕੇ ਜਿਹੜਾ ਸਾਰਾ ਕਤਲ ਆ ਉਹ ਕੀਤਾ ਗਿਆ। ਸੁਖਵਿੰਦਰ ਕਲਕੱਤਾ ਦੇ ਭਰਾ ਦੁਆਰਾ ਇਹ ਬਿਆਨ ਦਰਜ ਕਰਵਾਏ ਗਏ ਨੇ ਤੇ ਪੁਲਿਸ ਦੇ ਵੱਲੋਂ 2 ਵਿਅਕਤੀਆਂ ਖਿਲਾਫ FIR ਦਰਜ ਕੀਤੀ ਗਈ ਹੈ।